ਆਹ ਟਰੈਕਟਰ ਆ ਬਾਈ ਕੁਬੋਟਾ ਕੰਪਨੀ ਦਾ, ਕੁੱਤੀ ਵਾਲ ਪਿੰਡ ਰਾਮਪੁਰੇ ਤੋਂ ਕਢਾਇਆ। ਆਹ ਏਜੰਸੀ ਵਾਲੇ ਆਹ ਗੱਡੀ ਖੜੀ ਆ, ਇਹਨਾਂ ਨੇ ਜਲੂਸ ਕੱਢ ਰੱਖਿਆ ਗਾ। ਹਾਲੇ 2 ਮਹੀਨੇ ਹੋਏ ਆ ਟਰੈਕਟਰ ਲੈਤੇ ਨੂੰ, ਕਦੇ ਇਹ ਰਾਹ 'ਚ ਖੜ ਜਾਂਦਾ, ਟੋਚਨ ਪਾ ਕੇ ਅੰਦਰ ਕੱਢਦੇ ਆ। ਆਹ ਖੜਾ ਜਗਤਾਰ, ਇਹ ਬੋਲਿਆ ਫੋਨ ਤੇ, ਕਹਿੰਦਾ ਤੁਸੀਂ ਪੇਗ ਲਾ ਕੇ ਫੋਨ ਲਾਉਣੇ ਹੋ, ਠੀਕ ਆ। ਆਹ ਬੰਦਾ ਬੋਲਿਆ, ਆਹ ਪਿੰਡ ਦੇ ਬੰਦੇ ਖੜੇ ਆ, ਠੀਕ ਆ। ਅਸੀਂ ਝੂਠੇ ਆ, ਤੂੰ ਸੱਚਾ। ਤੂੰ ਬੋਲਿਆ ਨਾ ਫੋਨ ਤੇ, ਤੂੰ ਬੋਲਿਆ ਕਿ ਨਹੀਂ ਬੋਲਿਆ ਫੋਨ ਤੇ? ਓ ਹੈਲੋ, ਤੂੰ ਫੋਨ ਤੇ ਕੀ ਬੋਲਿਆ ਸੀ ਹੁਣ? ਪੇਗ ਲਾ ਕੇ ਹਰੇਕ ਫੋਨ ਲਾ ਲੈਂਦਾ। ਅਸੀਂ ਰੱਖਣਾ ਨਾ ਪੰਨੂ, ਇਹਨੂੰ ਲੈ ਜਾ ਇੱਥੋਂ, ਨਹੀਂ ਰੱਖਣਾ ਅਸੀਂ।
ਗੱਲ ਸੁਣ ਲੈ।
ਮੈਂ ਸਾਰੀ ਵੀਡੀਓ ਬਣਾ ਕੇ ਪਾਊਂ। ਆਹ ਕੰਪਨੀ ਦਾ, ਆਹ ਕੰਪਨੀ ਦਾ, ਆਹ ਖੜਾ ਟਰੈਕਟਰ। ਅਸੀਂ ਤਾਂ ਬਾਈ ਬਹਿ ਕੇ ਕਰਦੇ ਨਹੀਂ, ਅਸੀਂ ਤਾਂ ਬਹਿ ਕੇ ਕਰਦੇ ਨਹੀਂ, ਅਸੀਂ ਤਾਂ ਬਹਿ ਕੇ ਕਰਦੇ ਨਹੀਂ, ਅਸੀਂ ਤਾਂ ਕਰਦੇ ਨਹੀਂ ਬਹਿ ਕੇ। ਆਹ ਟਰੈਕਟਰ ਸਾਰੇ ਕਿਤੇ ਵੀਡੀਓ ਬਣਾਉਂਗਾ। ਤੇਲ ਬਾਈ 60 ਲੀਟਰ ਤੇਲ, ਦੋ ਤੂੜੀ ਦੀਆਂ ਟਰਾਲੀਆਂ ਭਰੀਆਂ, 3 ਕਿੱਲੇ ਵਾਹਣ ਵਾਹਿਆ, 50 ਲੀਟਰ ਤੇਲ ਖਾਧਾ ਟਰੈਕਟਰ ਨੇ।
ਮੈਂ ਡਰਾਈਵਰ ਹੁਣ ਆਇਆ ਗੱਡੀ, ਉਹ ਜਨਰਲ ਖੜਾ ਕੇ।
ਫੁੱਦੂ ਬਣਾ ਛੱਡਿਆ ਇਹਨਾਂ ਨੇ ਸਾਨੂੰ, 10 ਦਿਨ ਹੋ ਗਏ, 2 ਮਹੀਨੇ ਹੋ ਗਏ ਲੈਤੇ ਨੂੰ।
ਇਹ ਭਰਾਵਾ ਇੱਕ ਨੇ ਚੱਲਿਆ ਟਰੈਕਟਰ ਜਮਾ ਸਹੀ।
ਬਾਈ 2 ਦਿਨ ਘਰੇ ਖੜਾ ਸੀ, ਜਿੱਦੇ ਅਸੀਂ ਨੂੰ
ਆਹ ਗੱਡੀ ਆ ਬਾਈ ਇਹਨਾਂ ਦੀ, ਠੀਕ ਆ ਨਾ? ਆ ਪੰਚਾਇਤ ਵੀ ਸੱਦਦਾ ਮੈਂ, ਮੈਂ ਦੱਸੂ ਤੁਹਾਨੂੰ ਕਿਵੇਂ ਟਰੈਕਟਰ ਦਿੰਦੇ ਹੁੰਦੇ ਤੇ ਕਿਵੇਂ ਕੁਛ ਕਰਦੇ ਹੁੰਦੇ ਆ।
ਹਵਾ ਲੈ ਗਿਆ ਜਾਂ ਤੇਲ ਮੁੱਕ ਗਿਆ। ਬਾਈ 65 ਲੀਟਰ ਦੀ ਟੈਂਕੀ ਹੈ ਇਹਦੀ, ਘਰੋਂ ਭਰ ਕੇ ਤੋਰਿਆ ਹੈਗਾ।
ਹਲੇ ਬੋਲਣਗੇ ਜਦੋਂ ਆ ਕੇ ਤੁਸੀਂ ਸੂਤਾ ਮਰਵਾਤਾ, ਤੁਸੀਂ ਸੂਤਾ ਮਰਵਾਤਾ, ਸੂਤਾ ਮਰਵਾਤਾ। ਹਲੇ ਕਹਿਣਗੇ ਸੂਤਾ ਮਰਵਾਤਾ।
ਹੁਣ ਫੇਰ ਖੜ ਗਿਆ।
ਇਹ ਰਾਤ ਦੀ ਖੜਾ ਇੱਥੇ।
ਨਾ, ਖੜਾ ਤਾਂ ਹੈਗਾ।
ਨਹੀਂ, ਉਹ ਹੁਣ ਬੋਲਿਆ, ਕਹਿੰਦਾ ਪੇਗ ਲਾ ਕੇ ਤਾਂ ਹਰੇਕ ਹੀ ਫੋਨ ਲਾ ਲੈਂਦਾ ਗਾ। ਹਲੇ ਬੋਲਦੇ ਦੇਖ ਇਹ।
ਦੋ ਵਾਰੀ।
ਤੁਹਾਡਾ ਜਲੂਸ ਨਾ ਕੱਢਿਆ, ਤੁਹਾਡਾ ਜਲੂਸ ਤੁਸੀਂ ਕੀ ਜਾਣੋਗੇ?
ਵੀ ਢੋਲੀ ਹੋਰ ਪਵਾ ਤੀ ਜਿੰਨਾ।
ਤੁਹਾਡਾ ਜਲੂਸ ਨਾ ਕੱਢਿਆ, ਤੁਸੀਂ ਕੀ ਜਾਣੋਗੇ ਮਹਾਂ?
ਢੋਲੀ ਮੈਂ ਪਵਾ ਕੇ
ਯਾਰ ਆਪਾਂ ਨਾ ਦੇਖ।
ਤੁਹਾਨੂੰ ਮੈਂ ਬਣਾ ਕੇ ਦਿਖਾਊਂ ਵੀ ਕਿਵੇਂ ਕੁਛ ਕਰਦੇ ਹੁੰਦੇ ਆ।
ਨਾ, ਨਾ ਮੈਂ ਬੋਲਾਂ, ਮੈਂ ਤੁਹਾਡੇ ਕਨੀ ਦਾ, ਇਹ ਗੱਲ ਮੇਰੀ ਰਿਕਾਰਡਿੰਗ ਸੁਣ ਲਓ। ਤੁਸੀਂ ਤਾਂ ਮਗਰੋਂ ਆਏ ਆ ਨਾ, ਜਿਹੜੇ ਬੰਦੇ ਨਾਲ ਗੱਲਾਂ ਕਰੀਆਂ।
ਆ ਸਾਰੀ ਪਊ, ਸਾਰਾ ਰਿਜ਼ਲਟ ਨਿਕਲ ਜੂ ਆਥਣ ਤੇ, ਤੁਸੀਂ ਦੇਖ ਲੈ। ਇਹਨੂੰ ਲੈ ਜਾ ਇੱਥੋਂ ਬਸ। ਆ ਬੰਦਾ ਨਾਲ ਆ ਬਾਈ, ਤਵੀਆਂ ਕੱਢ ਕੇ ਟਰੈਕਟਰ ਬਾਹਰੇ ਕੱਢ ਲਾ। ਹਾਂ।
ਤੁਸੀਂ ਕੁਛ ਨਾ ਕਰੋ।
ਬਾਈ
ਵੀ ਕੋਲੇ ਤਾਂ
ਦਿਹਾੜੀ ਕਿਉਂ ਖੜਾ ਜਦੋਂ
ਅਸੀਂ ਤਾਂ ਆਉਂਦੇ ਨਹੀਂ ਯਾਰ।
ਮੈਂ ਇਹਨਾਂ ਨੂੰ ਆਖਿਆ ਸੀ ਟਰੈਕਟਰ ਜਮਾ ਲੈ ਜਾਂਗੇ, ਪਰ
ਲੈ ਜਾ, ਲੈ ਜਾ ਬਸ, ਇਹਨੂੰ ਗੱਲ ਮੁੱਕੀ। ਇਹਨੂੰ ਵਾਹਣ ਚੋਂ ਬਾਹਰ ਕੱਢ ਲੈ, ਤਵੀਆਂ ਕੱਢ ਓਏ।
ਮੈਂ ਤੈਨੂੰ ਤੜਕੇ ਇਹਨਾਂ ਨੂੰ ਆਏਂ ਆਖਿਆ ਸੀ, ਮੈਂ ਕਿਹਾ ਕੋਲੇ ਆ ਜਾਓ, ਕੋਲੇ ਤਾਂ ਆ ਕੇ ਖੜ ਜਾਓ।
ਆਈ ਨਹੀਂ ਹੈਗਾ ਭੈਣ ਦੀ ਗੱਲ।
ਤੇਲ ਤਾਂ ਅਸੀਂ ਹੋਰ ਵੀ ਲਿਆ ਕੇ ਪਾ ਲਿਆ।
ਮੈਂ ਹੁਣ ਤੜਕੇ ਇਹਨਾਂ ਨੂੰ ਆਏਂ ਆਖਿਆ ਸੀ, ਮੈਂ ਕਿਹਾ ਗੱਡੀ ਚ ਬਹਾ ਕੇ ਲੈ ਕੇ ਨਾ ਕੋਲੇ ਆਪਾਂ ਦੇਖੀਏ ਸੀ ਕੋਈ ਵੱਡਾ ਨੁਕਸ ਹੈ, ਕੋਈ ਸੈਲਫ ਮਾਰ ਕੇ ਦੇਖਾਂਗੇ।
ਤੁਸੀਂ ਬੋਲੇ ਹਲੇ, ਕਹਿੰਦਾ ਪੇਗ ਲਾ ਕੇ ਤਾਂ ਹਰੇਕ ਹੀ ਫੋਨ ਲਾ ਲੈਂਦਾ ਹੱਥ ਨੇ, ਆਪਾਂ ਨੂੰ ਪਾਗਲ। ਉਹਦੇ ਖੜਾ ਕੇ ਸੂਤਾ ਮਰਵਾਤਾ, ਉਹਦੇ ਵੀ ਟੈਂਕੀ ਭਰੀ ਹੋਈ। ਸੂਤਾ ਸਾਬਤ ਕਰ ਦੇ।
ਕਹਿੰਦਾ ਬਾਈ ਪੈਗ ਲਾ ਕੇ ਕਰਦਾ ਹੁੰਦਾ।
ਹਾਂ, ਐ ਤੂੰ ਕਿਵੇਂ ਕਹੇਂਗਾ ਫਿਰ?
ਹੁਣ ਵੀ ਬੰਦਾ ਕਹਿ ਕੇ ਕਹਿੰਦਾ ਹੱਥ ਨੇ ਪੈਗ ਲੱਗਿਆ ਹੋਊਗਾ। ਮੈਂ ਕਿਹਾ ਯਾਰ ਪੈਗ ਤਾਂ ਮੈਂ ਵੀ ਲਾ ਕੇ ਜਾਂਦਾ।
ਤਵੀਆਂ ਕੱਢ।
ਖੜ ਜਾ ਇੱਕ ਮਿੰਟ।
ਜਾ ਕੇ ਪੁੱਛਿਆ ਵੀ ਪੀਂਦੇ ਕਿ ਨਾ ਪੀਂਦੇ ਬੰਦੇ।
ਦੁਪਹਿਰੇ ਬੰਦ ਹੋ ਗਿਆ ਇਹ।
ਮੈਂ ਨਾ ਡਰਾਈਵਰ ਨੂੰ ਰੱਖਿਆ ਮੈਂ ਇਹਨਾਂ ਕੋਲ।
ਟਰੈਕਟਰ ਹੀ ਬੰਦ ਕੀਤਾ ਟਰਾਲੀਆਂ ਭਰ ਕੇ।
ਹੁਣ ਤਾਂ ਅਸੀਂ ਕੁਛ ਵੀ ਨਹੀਂ ਕਰਿਆ।
ਠੀਕ ਆ।
ਚਾਬੀ ਘੁਮਾਈ ਆ।
ਮੇਰੀ ਇਹ ਗੱਲ ਸੁਣੋ।
ਇੱਥੇ ਆ ਕੇ
ਤਿੰਨ ਵਾਰੀ ਟੋਚਨ ਪਾ ਕੇ ਮੈਂ ਪਰਚਾ ਕੱਢ ਕੇ
ਬੋਲਦਾ, ਕਹਿੰਦਾ ਤੁਸੀਂ ਤਾਂ ਟਰੈਕਟਰ ਗਰਮ ਕਰਤਾ।
ਉਹਦੇ
ਭੈਣ ਚੋਦ 20 ਸਾਲ ਹੋ ਗਏ ਕੰਮ
ਆਹ ਪਿਆ ਬਈ ਅੱਧਾ ਵਾਹਣ ਵਾਹਿਆ, ਅੱਧਾ ਰਹਿੰਦਾ। ਕੱਲ ਦਾ ਖੜਾ ਗਾ 5 ਵਜੇ ਦਾ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਡੀਜ਼ਲ ਖਾਦਾ 50 ਲੀਟਰ ਇਹਨੇ।
ਦੋ ਗੇੜੇ ਮਾਰੇ ਟਰੈਕਟਰ ਚ ਨੁਕਸ ਹੈ। ਨਹੀਂ ਨਹੀਂ ਹਾਂ, ਨਵੇਂ ਦਾ ਫੋਨ ਕੇ ਲਿਆ ਕਾਲਾ ਮੈਨੂੰ ਕਹਿੰਦਾ ਬੈਟਰੀ ਆ, ਮੈਂ ਕਾਲੇ ਨਵੇਂ ਦੀ ਲਾ ਕੇ ਦਿੰਦਾ ਯਾਰ। ਹਾਂ, ਉਹ ਕਹਿੰਦਾ ਮੈਨੂੰ ਕਾਲਾ ਕਹਿੰਦਾ।
ਬਾਈ ਹੁਣ ਅਸੀਂ ਰੋਜ਼ ਇਹਨੂੰ ਕਰਾਂ ਕੀ?
ਬਾਈ, ਮੈਂ ਤੁਹਾਡੇ ਨਾਲ ਸਹਿਮਤ, ਮੈਂ ਮੇਰੀ ਠੰਡੇ ਦਿਮਾਗ ਨਾਲ ਸੁਣ।
ਮੇਰੀ ਗੱਲ ਸੁਣ ਲੈ। ਮੇਰੀ ਵੀ ਸੁਣ ਲੈ।
ਤੇਰੀ ਸੁਣ।
ਮੰਨ ਲਾ ਹੁਣ ਤਾਂ ਮੇਰਾ 5 ਮਿੰਟ ਕਰ ਲੂੰ, ਘਰੇ ਵੀ ਕਰ ਕੱਲ ਨੂੰ ਮੰਨ ਲਾ ਮੈਂ ਕਿਤੇ ਕੰਮੇ ਤੇ ਗਿਆ, ਤੂੰ ਮੇਰੇ ਵਾਂਗਰ ਮੌਕੇ ਤੇ ਆਏਗਾ ਬੰਦਾ ਲੈ ਕੇ?
ਠੀਕ ਆ,
ਕੋਈ ਨਹੀਂ ਆਉਂਦਾ। ਇਹ ਪੈਸੇ ਲੈਣ ਵੇਲੇ ਹੋਰ ਹੁੰਦੇ ਆ, ਚੀਜ਼ ਦੇਣ ਵੇਲੇ।
ਲੰਮਾ ਲੰਮਾ ਨਹੀਂ ਜਾ
ਆ ਜਾ, ਮੈਂ ਤੈਨੂੰ ਆਹੀ ਪਤਾ ਵੀ ਤੂੰ ਆ ਜਾਏਗਾ।
ਨਹੀਂ, ਦੂਰ ਨਹੀਂ ਜਾ ਸਕਦਾ ਮੈਂ ਤੁਹਾਨੂੰ ਕਹਿੰਦਾ ਵੀ ਅੱਧੇ ਘੰਟੇ
ਯਾਰ ਨੇੜੇ 5 ਕਿਲੋਮੀਟਰ ਤੋਂ ਨਹੀਂ, ਮੈਂ ਤੂੰ 8 ਵਜੇ ਆਉਂਦਾ ਮੇਰੇ।
8 ਵਜੇ ਨਹੀਂ ਆਉਂਦਾ ਬਾਈ।
ਹਾਂ, ਫਿਰ ਮੈਂ ਕਿੱਥੇ ਛੱਡ ਕੇ ਆਉਂਗਾ ਇਹਨੂੰ ਬਾਈ?
ਹੋਰ ਦੱਸ ਹੁਣ ਮੈਨੂੰ, ਸੁਣਾ ਲਾ, ਸੁਣਾ ਲਾ, ਸਾਰੇ ਸੁਣਾਈ।
ਬਾਈ ਬਾਹਰ ਕੱਢ ਟਰੈਕਟਰ ਨੂੰ।
ਆਉਂਦਾ ਨਹੀਂ, ਫਿਰ ਮੈਂ ਕਿਹਦੇ ਕੇ ਆਉਂਗਾ?
ਹੈਲੋ ਵੀਰੇ, ਟਰੈਕਟਰ ਬਾਹਰ ਕੱਢ ਬਾਣ ਚੋਂ।
ਖੜਾ ਰਿਹਾ ਕੌਣ ਜ਼ਿੰਮੇਵਾਰ?
ਮਿੰਟ ਮਾਰ ਬਾਈ ਬਣ ਕੇ, ਨੁਕਸਾਨ ਵੱਧ ਹੋ ਜੂ। ਟਰੈਕਟਰ ਕੱਢ ਲੈ ਭਰਾ ਬਣ ਕੇ, ਮਿੰਟ ਵਾਲੀ ਗੱਲ ਹੀ ਹੈ। ਭਰਾ ਬਣ ਕੇ ਇਹਨੂੰ ਬਾਹਰ ਕੱਢ ਲੈ।
ਇੱਕ ਬੰਦਾ ਸੀ।
ਉਹ ਸੀਗਾ ਲੀਹਾ, ਉਹ ਉੱਥੇ ਬਾਹਰ ਕੱਢ ਲੈ ਟਰੈਕਟਰ। ਲੈ ਜਾ, ਲੈ ਜਾ, ਲੈ ਜਾ।
ਚੱਲ ਬਾਹ ਬਾਹਣ ਕਿੰਨੇ ਗੇੜੇ ਦਿੰਦਾ?
ਲੈ ਜਾ ਬਸ।
ਉਹ ਚੀਜ਼ ਦੇਖ।
ਲੈ ਜਾ, ਲੈ ਜਾ ਯਾਰ ਬਸ।
ਬੰਦ ਹੋ ਜਾਂਦਾ।
ਰੱਖਣਾ ਹੀ ਨਹੀਂ ਆਪਾਂ।
ਮੈਂ ਆਪ
ਤਵੀਆਂ ਕੱਢੀਆਂ ਪਈਆਂ ਬਾਈ, ਲੈ ਜਾ।
ਹਵਾ ਲੈ ਗਿਆ, ਹਵਾ ਕੱਢ ਕੇ ਵੀ ਚਲਾਤਾ, ਗੇੜਾ ਲਾਇਆ ਉਹ ਉੱਥੇ ਜਾ ਕੇ ਫੇਰ ਹੋ ਗਿਆ।
ਸਾਨੂੰ ਫੁੱਦੂ ਬਣਾਉਂਦੇ ਆ ਕਿ ਤੁਸੀਂ ਸੂਤਾ ਮਰਵਾਤਾ।
ਗੱਲ ਉਹ ਬਾਈ ਨੇ ਕਰੀ ਆ ਗੱਲ ਉਹ ਜਾਇਜ਼।
ਨਹੀਂ, ਸਰਪੰਚ ਨੂੰ ਸੱਦਣ ਵਾਲੇ ਉੱਥੇ।
ਹਾਂ, ਉਹ ਜਾਇਜ਼ ਆ।
ਸੱਦ ਲੈਣਾ ਉਹਨੂੰ ਮੈਂ।
ਤੁਸੀਂ
ਰਾਤ ਉਹ ਵੀ ਆਇਆ ਸੀ। ਨਹੀਂ,
ਉਹ ਵੀ ਕੋਲੇ ਸੀ, ਸਰਪੰਚ ਵੀ ਕੋਲੇ ਸੀ, ਹੁਣ ਸੱਦ ਲੈਣਾ ਮੈਂ।
ਨਹੀਂ ਮੰਨਣੀ ਗੱਲ।
ਨਹੀਂ, ਇਹਨੇ ਤਾਂ ਨਹੀਂ ਕੁਝ ਲੈਣਾ। ਇੱਕ ਬੰਦਾ ਕੋਲੇ ਹੋਰ ਆ, ਉਹ ਤਾਂ ਨਹੀਂ ਗੱਪ ਮਾਰਦਾ ਯਾਰ।
ਤੁਸੀਂ ਐਂ ਕਰੋ
ਗੱਲ ਮੰਨ ਲੈ ਭਰਾ, ਟਰੈਕਟਰ ਲੈ ਜਾ।
ਚਲਾ ਕੇ ਦੇਖੋ।
ਅਸੀਂ ਤਾਂ ਬਾਈ ਚਲਾਉਂਦੇ ਨਹੀਂ।
ਜਾਇਜ਼ ਹੈ।
ਇਹ ਜੇ ਬਣਾਉਣਾ ਤਾਂ ਦੱਸ ਦੇ, ਅਸੀਂ ਤਾਂ ਚਲਾਉਂਦੇ ਨਹੀਂ ਭਰਾ।
ਉਹ ਨਾ ਨਾ, ਕੋਈ ਨਹੀਂ ਬਾਈ ਯਾਰ।
ਟਰੈਕਟਰ ਲੈ ਜਾਓ।
ਕੋਈ ਨਹੀਂ, ਇਹ ਤਾਂ ਕਿੰਨਾ।
ਲੈ ਜਾ ਭਰਾ ਬਣ ਕੇ, ਗੱਲ ਮੰਨੀ ਦੀ ਹੁੰਦੀ ਹੈ। ਮੈਂ ਤੈਨੂੰ ਦੱਸਿਆ ਨਾ, ਨੁਕਸਾਨ ਹੋ ਜੂ, ਕੋਈ ਫਾਇਦਾ ਨਹੀਂ। ਕੱਢਤੀਆਂ ਤਵੀਆਂ, ਸਾਰਾ ਕੁਝ ਕੱਢਿਆ ਪਿਆ।
ਮੈਂ ਕਿਹਾ ਕੋਈ ਨਹੀਂ, ਰਹਿਣ ਦੇ, ਕੋਈ ਚੱਕਰ ਨਹੀਂ।
ਲੈ ਜਾ।
ਮੈਂ
ਬਹਿ ਜਾ, ਬਹਿ ਜਾ ਬਾਈ ਬਣ ਕੇ, ਸਾਰਾ ਕੁਝ ਕੱਢਿਆ ਪਿਆ। ਆਹ ਲੋਟ ਕਰ ਲੈ ਲਿੰਕ ਹੁਣ, ਮੈਂ ਦਿਖਾਉਂ ਕਿਵੇਂ ਦਿਖਾ ਉਹ ਕਰਦੇ ਹੁੰਦੇ ਆ।
ਇੱਕ ਚਾਰ ਬੰਦਿਆਂ 'ਚ ਬੈਠ ਕੇ ਭਾਵੇਂ
ਬਾਈ ਜਮਾ ਨਹੀਂ ਕਰਨੀ, ਜਮਾ ਨਹੀਂ ਕਰਨੀ ਇਹਨੂੰ, ਜਿਵੇਂ ਮਰਜ਼ੀ ਕੁਛ ਮਰਜ਼ੀ ਕਰ, ਇਹਦਾ ਅੱਗ ਲਾ, ਕੁਛ ਮਰਜ਼ੀ ਕਰ।
ਤੈਨੂੰ ਮੇਰੀ ਗੱਲ ਨਹੀਂ ਤੂੰ ਸਮਝਦਾ, ਮੈਂ ਦਿਹਾੜੀ ਵਾਲਾ ਬੰਦਾ। ਹੁਣ ਸੀਜ਼ਨ ਸੀਜ਼ਨ ਕਿੰਨੇ ਕੁ ਦਿਨਾਂ ਦਾ ਹੁੰਦਾ?
ਮੈਂ ਤੇਰੀ ਗੱਲ ਇੱਕ ਮਿੰਟ, ਮੈਂ ਹਿੰਮਤ ਨੂੰ ਕੀ ਆਖਿਆ ਵੀ ਦਿਹਾੜੀ ਵਾਲੇ ਬੰਦੇ ਆ, ਚਾਰ ਬੰਦੇ ਬਹਿ ਕੇ ਗੱਲ ਕਰ ਲਓ ਜੋ ਵੀ ਕਰਨੀ ਆ।
ਬਈ ਕਰਨੀ ਨਹੀਂ, ਕਰਨੀ ਨਹੀਂ ਬਈ, ਕਰਨੀ ਨਹੀਂ।
ਮੈਂ ਮੰਨ ਲਾ।
ਕਰਨੀ ਨਹੀਂ, ਕਰਨੀ ਨਹੀਂ।
ਕਿੰਨੇ ਦਿਨਾਂ ਦਾ?
ਕਰਨੀ ਨਹੀਂ।
ਕਾਸੇ ਦਾ ਵੀ
ਕਰਨੀ ਨਹੀਂ। ਸੁਪਰ ਸੀਡਰ ਦਿਹਾੜੀ ਤੇ ਲਿਆਂਦਾ ਸੀ, ਉਹ ਪਵਾਤਾ ਅਗਲੇ ਨੂੰ ਬਾਹਰ ਚ ਖੜਾ, ਹੁਣ ਪਵਾਇਆ।
ਅਗਲੇ ਨੂੰ ਦਿਹਾੜੀ ਤੇ
2000 ਦਿਹਾੜੀ ਤੇ ਲਿਆਂਦਾ ਸੀ, ਹੁਣ ਨੂੰ 5 ਕਿੱਲੇ ਵਾਹਣ ਬੀਜਦਾ ਮੈਂ।
ਪਵਾ ਗਿਆ, ਕੁੱਤੀ ਵਾਲ ਦਾ ਲੈ ਕੇ ਗਿਆ।
ਭਰਾ ਤੂੰ ਤਾਂ ਮੰਨ ਲਾ।
ਕੌਣ ਇਹਦੀ ਦਿਹਾੜੀ?
ਕੱਢ ਲੈ ਇਹਨੂੰ ਬਾਹਰੇ, ਕਿਉਂ ਬਣਾਉਣਾ ਗਾ ਐਵੇਂ, ਫਿਰ ਵੱਧ ਨੁਕਸਾਨ, ਕੋਈ ਫਾਇਦਾ ਨਹੀਂ ਹੁੰਦਾ। ਲੈ ਜਾ ਬਸ ਇਹਨੂੰ।
ਨਹੀਂ, ਟਰੈਕਟਰ ਤਾਂ ਅਸੀਂ ਲੈ ਜਾਣਾ, ਸਾਨੂੰ ਕੋਈ ਟੈਨਸ਼ਨ
30 40 ਲੀਟਰ ਤੇਲ ਆ ਸਾਡਾ, ਕੱਢ ਕੇ ਦੇ ਦਿਓ।
ਕਰ ਲਓ।
ਤੋਰ ਲੈ ਭਰਾ ਇਹਨੂੰ ਕਰਾਂ।
ਹੁਣ ਅਰਜਨ ਚਾਹੀ ਤੇ ਨੁਕਸ ਪਈ ਆ, ਉਹ ਤਾਂ ਬੰਦਾ ਕਰਕੇ ਹੀ ਜਾਵੇ।
ਉਹ ਚੱਲਦੀ ਚੀਜ਼ ਆ ਬਾਈ ਯਾਰ।
ਚੱਲਦੀ ਚੀਜ਼ ਆ।
ਬਸ ਚੱਲਦੀ ਐ, ਕੋਈ ਨਾ।
ਦੋ ਵਾਰੀ ਪੈ ਜੂ, ਤੂੰ ਐਂ ਕਰਦਾ।
ਮਾੜਾ ਸੀਜ਼ਨ ਕਿੰਨੇ ਦਿਨਾਂ ਦਾ ਹੁੰਦਾ ਹੈ? ਬਸ ਮੈਂ ਦੱਸ ਦਿਨਾਂ ਦਾ। ਜੇ ਤਿੰਨ ਦਿਨ ਦੇ ਗਿਆ ਬਾਈ, ਦੇ ਗਿਆ 3 ਦਿਨ ਟਰੈਕਟਰ ਖੜਿਆ ਦੇ ਗਿਆ ਮੈਂ
ਆ ਫੜਾਤਾ ਬਾਈ ਏਜੰਸੀ ਵਾਲਿਆਂ ਨੂੰ। ਕਬੋਟਾ ਟਰੈਕਟਰ ਹੈ ਬਾਈ ਬਣ ਕੇ, ਇਹਦੇ 'ਚ ਕੋਈ ਨਾ ਫਸਿਓ, ਬਹੁਤ ਠੱਗ ਬੰਦੇ ਆ। ਇਹ ਟਰੈਕਟਰ ਦੇ ਵਿੱਚ ਨਾ ਫਸਿਓ ਵੀਰ ਬਣ ਕੇ। ਤੇਲ ਦਾ ਖਰਚਾ ਸਾਰੇ ਟਰੈਕਟਰਾਂ ਨਾਲੋਂ ਜ਼ਿਆਦੇ ਆ, ਬਹੁਤ ਜ਼ਿਆਦੇ ਖਰਚਾ। ਵੀਰ ਬਣ ਕੇ ਕੋਈ ਨਾ ਲਿਓ ਆ ਟਰੈਕਟਰ, ਮਿੰਨਤ ਵਾਲੀ ਗੱਲ ਹੀ ਆ ਭਰਾ। ਇਹਨਾਂ ਨੇ ਜਲੂਸ ਕਢਾਤਾ ਸਾਡਾ।
ਬੰਦੇ ਨੂੰ ਤੁਹਾਡੇ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਤੁਹਾਡਾ ਟਰੈਕਟਰ ਤੇਲ ਜ਼ਿਆਦਾ ਖਾਂਦਾ। ਮੈਨੂੰ
ਮੈਂ ਕਹਿ ਕੇ ਗਿਆ, ਮੈਂ ਕਿਹਾ ਬਰਾਬਰ ਟਰੈਕਟਰ ਚੱਲਦਾ, ਬੀਕਰ ਲਿਆਉਂਗਾ, ਮੈਂ ਚੈੱਕ ਕਰਾਉਂਗਾ।
ਤੇ ਮੈਂ ਕਿਹਾ ਬਾਈ ਲੀਟਰ ਤੇਲ ਦਾ ਫਰਕ ਪੈਂਦਾ, 5 ਕਿਲੋਮੀਟਰ ਤੇ ਅਸੀਂ ਚੱਲੀ ਜਾਂਦੇ ਆ।
ਮੈਂ ਤੂੰ ਉੱਥੇ ਸੀ।
ਇਹਨੇ ਤਾਂ ਯਾਰ ਐਵਰੇਜ ਨਹੀਂ ਕੱਢੀ। ਤੁਸੀਂ ਐਵਰੇਜ ਕੱਢੀ, ਦੂਜੇ ਦਿਨ ਹੀ ਕੱਢਤੀ ਟਰੈਕਟਰ ਦੀ ਯਾਰ।
ਤੂੰ ਮੈਨੂੰ ਰਾਤ ਵੀ ਇਹ ਮੇਰੇ ਨਾਲ।